ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸੋ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique ਜਾਖਲ ਦੇ ਨਾਮ ਤੇ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉੱਥੇ ਜਾ ਕੇ ਵੀ ਫੋਲੋ ਜ਼ਰੂਰ ਕਰੋ ਜੀ। ਵੱਧ ਤੋਂ ਵੱਧ ਕਮੈਂਟ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਫਟਾਫਟ ਤੁਸੀਂ ਨਾ ਦਸ ਕੇ ਪੂਰੇ ਕਰ ਦਿਓ ਜੀ। ਤੁਹਾਡੇ ਸਾਰੇ ਅੱਗੇ ਇਹੀ ਆਪਾਂ ਤੁਹਾਡੇ ਸਾਰਿਆਂ ਦਾ ਪਿਆਰ ਇਹੀ ਰਹੂਗਾ ਸਾਡੇ ਲਈ, ਸਾਰਿਆਂ ਨੂੰ ਇਹੀ ਕਹਾਂਗੇ ਜੀ, ਤੁਸੀਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ। ਜਿੰਨਾ ਵਾਚ ਟਾਈਮ ਦੇ ਰਹੇ ਹੋਗੇ, ਸਬਸਕ੍ਰਾਈਬ ਵੀ ਓਨੇ ਹੀ ਹੋ ਜਾਣ, ਬਹੁਤ ਵਧੀਆ ਗੱਲ ਹੈ ਜੀ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਹੈਗੀ, ਇਹ ਵੀ ਬਹੁਤ ਹੀ ਜ਼ਿਆਦਾ ਘੈਂਟ ਤੇ ਜ਼ਬਰਦਸਤ ਰਹਿਣ ਵਾਲੀ ਹੈਗੀ। ਇਹਦੇ ਵਿੱਚ ਮੈਂ ਦੋ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਦਿਖਾ ਦਿੰਦੀ ਹੈਗੀ, ਠੀਕ ਹੈ ਜੀ। ਇੱਕ ਤਾਂ ਆਪਾਂ ਦਿਖਾਵਾਂਗੇ ਤੁਹਾਨੂੰ ਇਹ ਵਾਲਾ ਫੈਬਰਿਕ। ਇਹ ਵਾਲੇ ਤਾਂ ਆ ਗਏ ਜੀ ਉਹੀ ਜਿਹੜੇ ਹੈਗੇ ਨੇਗੇ ਮਲਮਲ ਕਾਟਨ ਦੇ, ਮਲਮਲ ਦੇ ਕਾਟਨ ਨੇ ਦੇ ਸੂਟ ਨੇ ਜੀ। ਇਹ ਬਹੁਤ ਹੀ ਸੋਹਣਾ ਇਫ ਇਸਟਾ ਕੰਪਨੀ ਦੇ, ਇਸਟਾ ਬਿਲਕੁਲ ਬਹੁਤ ਹੀ ਜ਼ਿਆਦਾ ਸੋਹਣਾ ਤੇ ਲਾਈਟ weight stuff ਰਹੂਗਾ। ਸਟੱਫ ਵਾਈਜ਼ ਨਾ ਤੁਸੀਂ ਬਹੁਤ ਹੀ ਜ਼ਿਆਦਾ ਸੋਹਣਾ, ਲਾਈਨਿੰਗ ਲੱਗੂਗੀ ਇਹਨਾਂ ਤੇ, ਕਾਟਨ ਦੇ ਸੂਟ ਨੇ। ਤੁਹਾਨੂੰ ਪਾਏ ਸੂਟ ਦਾ ਪਤਾ ਨਹੀਂ ਚੱਲੂਗਾ, ਇੰਨਾ ਕੁ ਸੋਹਣਾ ਇਸਟਾ ਕੰਪਨੀ ਦਾ। ਤੁਸੀਂ ਸਰਚ ਮਾਰ ਕੇ ਦੇਖ ਲਿਓ ਇਸਟਾ ਕੰਪਨੀ ਦਾ ਵੀ ਕੀ ਚੀਜ਼ ਹੈਗੀ ਇਸਟਾ ਦੀ। ਬਹੁਤ ਹੀ ਜ਼ਿਆਦਾ ਸੋਹਣੇ ਮਲਮਲ ਕਾਟਨ ਕਹਿ ਦਿਓ ਇਹਨਾਂ ਨੂੰ, ਮਲ ਕਾਟਨ ਕਹਿ ਦਿਓ ਇਹਨਾਂ ਨੂੰ, ਚੰਦੇਰੀ ਕਾਟਨ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਮਲਮਲ ਵਰਗਾ ਹੀ ਸਟੱਫ ਹੈ ਮਤਲਬ ਇਹ। ਤੇ ਇਹਦੇ ਵਿੱਚ ਮੈਂ ਕਲਰ ਦਿਖਾ ਦਿੰਦੀ ਹੈਗੀ ਤੁਹਾਨੂੰ, ਬਹੁਤ ਸੋਹਣੇ ਨੇ, ਆਲ ਓਵਰ ਸੂਟ ਰਹਿਣਗੇ ਜੀ ਇਹ। ਇਸਟਾ ਕੰਪਨੀ ਰਹੂਗੀ ਜੀ, ਇਸਟਾ ਕੰਪਨੀ ਦੀ, ਇਸਟਾ ਕੰਪਨੀ ਦੇ ਰਹਿਣਗੇ ਜੀ ਇਹ ਸੂਟ। ਆਲ ਓਵਰ ਸੂਟ ਰਹਿਣਗੇ, ਇਹਨਾਂ ਦੀ ਮੈਚਿੰਗ ਨਹੀਂ ਹੋਊਗੀ। ਇਹਨਾਂ ਦੀ ਮੈਚਿੰਗ ਕਰਾਉਣ ਦਾ ਫਾਇਦਾ ਵੀ ਕੋਈ ਨਹੀਂ ਹੈਗਾ, ਕਿਉਂਕਿ ਇੱਕ ਤਾਂ ਇਹ ਹੈਗਾ ਜੀ ਇਹਨਾਂ ਦੀ ਆਪਾਂ ਮੈਚਿੰਗ ਕਰਵਾਵਾਂਗੇ, ਉਹਦੇ ਨਾਲ ਵੱਧ ਤੋਂ ਵੱਧ ਆਪਾਂ ਕੈਮਰਿਕ ਕਾਟਨ ਲਾਵਾਂਗੇ, ਕੋਈ ਹੋਰ ਕਾਟਨ ਲਾਵਾਂਗੇ, ਬਟ ਜਿਹੜਾ ਸਟੱਫ ਇਹਨਾਂ ਦਾ ਉਹ ਸਟੱਫ ਕਦੇ ਵੀ ਬਾਟਮ ਦਾ ਨਹੀਂ ਮਿਲ ਸਕਦਾ ਹੈਗਾ। ਇਹ ਆਲ ਓਵਰ ਲੈਣ 'ਚ ਹੀ ਫਾਇਦਾ ਹੈਗਾ, ਕਿਉਂਕਿ ਜੇ ਇੰਨਾ ਵਧੀਆ ਕੱਪੜਾ ਲੈ ਰਹੇ ਹੋ ਤੁਸੀਂ, ਇੰਨਾ ਐਕਸਪੈਂਸਿਵ ਲੈ ਰਹੇ ਹੋਗੇ, ਇੰਨੀ ਵਧੀਆ ਚੀਜ਼ ਲੈ ਰਹੇ ਹੋਗੇ, ਤਾਂ ਤੁਹਾਡਾ ਪੂਰਾ ਸੂਟ ਹੀ ਸੋਹਣਾ ਲੱਗਣਾ, ਕਿਉਂਕਿ ਬਾਟਮ ਵੀ ਸੇਮ ਬੇਸ ਦੀ ਹੋਵੇ। ਇਹ ਬੇਸ ਦੀ ਕਦੇ ਵੀ ਤੁਹਾਨੂੰ ਕਾਟਨ ਦੀ ਬੇਸ ਨਹੀਂ ਮਿਲੂਗਾ। ਇੰਨਾ ਕੁ ਸੋਹਣਾ ਸਟੱਫ ਹੈ, ਮੈਂ ਸਟੱਫ ਵਾਈਜ਼ ਤੁਹਾਨੂੰ ਨਾ ਦੱਸ ਹੀ ਨਹੀਂ ਸਕਦੀ ਕਿੰਨਾ ਕੁ ਵਧੀਆ ਹੈਗਾ। ਇੰਨਾ soft and light weight stuff ਹੈਗਾ, ਪਾਏ ਸਟੱਫ ਦਾ ਤੁਹਾਨੂੰ ਪਤਾ ਨਹੀਂ ਚੱਲੂਗਾ, ਠੀਕ ਹੈ ਜੀ। ਚੁੰਨੀ 'ਚ weight ਹੋਊਗਾ, ਇਹ ਸਟੱਫ 'ਚ weight ਨਹੀਂ ਹੋਊਗਾ, ਇੰਨਾ ਵਧੀਆ। ਇਹਦੇ ਵਿੱਚ ਸੈਕਿੰਡ ਕਲਰ ਹੈ ਜਿਹੜਾ ਮਹਿੰਦੀ ਕਲਰ ਹੈ, ਬਹੁਤ ਸੋਹਣਾ ਕਲਰ ਹੈ ਇਹ ਵੀ। ਬਹੁਤ ਸੋਹਣੇ ਸੂਟ ਨੇ ਜੀ। ਸਟੱਫ ਨਾ ਬਸ ਬਾ ਕਮਾਲ ਹੀ ਸਟੱਫ ਹੈ ਜੀ ਜਿਹੜਾ ਇਹ ਮੈਂ ਤੁਹਾਨੂੰ ਦਿਖਾ ਰਹੀ ਹੈਗੀ। ਇੰਨਾ ਕੁ ਸੋਹਣਾ ਲਾਈਟ weight stuff ਰਹਿਣ ਵਾਲਾ ਹੈਗਾ, ਬਿਲਕੁਲ ਲਾਈਟ weight, ਠੀਕ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬੜੇ ਪਿਆਰੇ ਨੇ ਇਹਨਾਂ ਦੇ, ਇਹਨਾਂ ਦੇ ਕਲਰ ਨੇਗੇ ਨਾ ਜਿਹੜੇ ਬਹੁਤ ਹੀ ਜ਼ਬਰਦਸਤ ਨੇਗੇ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ, ਬਹੁਤ ਹੀ ਸੋਹਣਾ ਪਰਪਲਿਸ਼ ਵਾਈਨ ਮਹਿਰੂਨ ਜਿਹਾ ਸ਼ੇਡ ਹੈਗਾ, ਬਹੁਤ ਸੋਹਣਾ ਨਵਾਂ ਜਿਹਾ ਸ਼ੇਡ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਫਿਰੋਜ਼ੀ ਸ਼ੇਡ। ਸ਼ਾਇਦ ਇਹ ਮੇ ਬੀ ਉਹਦੇ ਵਿੱਚ ਵੀਡੀਓ 'ਚ ਕਲਰ ਡਿਫਰੈਂਟ ਆਊਗਾ, ਕਿਉਂਕਿ ਫਿਰੋਜ਼ੀ ਕਲਰ ਕਦੇ ਵੀ ਸੇਮ ਨਹੀਂ ਆਉਂਦਾ। ਬਹੁਤ ਹੀ ਸੋਹਣਾ ਜਿਹਾ ਫਿਰੋਜ਼ੀ ਕਲਰ ਹੈਗਾ, ਬਾਹਲਾ ਸੋਹਣਾ ਕਲਰ ਹੈ ਜੀ ਇਹ, ਬਹੁਤ ਸੋਹਣਾ। ਉਸ ਤੋਂ ਬਾਅਦ ਆ ਗਿਆ ਜੀ ਇੱਕ ਮਾਊਸ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਸਟੱਫ ਵਾਈਜ਼ ਤੁਸੀਂ ਬਹੁਤ ਹੀ ਜ਼ਿਆਦਾ ਜਿਹੜਾ ਸੋਹਣਾ ਹੈਗਾ ਇਹ, ਅੱਖਾਂ ਬੰਦ ਕਰਕੇ ਇਹਨੂੰ ਸੂਟ ਨੂੰ ਤੁਸੀਂ ਲੈ ਸਕਦੇ ਹੋਗੇ, ਇੰਨਾ ਕੁ ਸੋਹਣਾ ਸਟੱਫ ਹੈਗਾ, ਬਿਲਕੁਲ ਲਾਈਟ weight ਹੈਗਾ। ਜਿਹੜੀਆਂ ਭੈਣਾਂ ਨਵੀਂ ਨਵੇਂ ਪ੍ਰਿੰਟ ਪਾਉਣ ਦੀਆਂ ਚਾਹਵਾਨ ਨੇ, ਨਵਾਂ ਨਵਾਂ ਸਟੱਫ ਪਾਉਣ ਦੀਆਂ ਚਾਹਵਾਨ ਨੇ, ਤਾਂ ਤੁਸੀਂ ਤੁਹਾਡੇ ਲਈ ਇਹ ਵੀਡੀਓ ਅੱਜ, ਜਿਹੜੀਆਂ ਭੈਣਾਂ ਕੁਛ ਨਵਾਂ ਜਾਂ ਯੂਨੀਕ ਜਿਹਾ ਪਾਉਣ ਦੀਆਂ ਚਾਹਵਾਨ ਨੇਗੀਆਂ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਕਿਸੇ ਵੀ ਕੋਈ ਵੀ ਆਪਾਂ ਨੂੰ ਸੈਮੀ ਫਾਰਮਲ ਸੂਟ ਬਣਨਗੇ, ਕਿਸੇ ਵੀ ਫੰਕਸ਼ਨਲ ਤੇ ਤੁਸੀਂ ਗਰਮੀ ਦੇ ਵਿੱਚ ਕਿਸੇ ਵੀ ਫੰਕਸ਼ਨ ਦੇ ਉੱਤੇ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਇੰਨੀਆਂ ਕੁ ਸੋਹਣੀਆਂ ਚੀਜ਼ਾਂ ਨੇ, ਲਾਈਟ weight ਨੇਗੀਆਂ ਤੇ ਅਲੱਗ ਜਿਹਾ ਡਿਫਰੈਂਟ ਜੀ ਯੂਨੀਕ ਜੀ ਕਲੈਕਸ਼ਨ ਹੈਗੀ ਹੈ ਇਸਟਾ ਦੀ। ਤੇ ਬਹੁਤ ਪਿਆਰੇ ਸੂਟ ਨੇਗੇ, ਲਾਈਟ weight ਰਹਿਣ ਵਾਲੇ ਨੇ, ਬਿਲਕੁਲ ਲਾਈਟ weight stuff ਹੈਗਾ, ਬਿਲਕੁਲ ਲਾਈਟ weight। ਇਹਨਾਂ ਨਾਲ ਜੇ ਦੁਪੱਟੇ ਭੈਣਾਂ ਮੈਨੂੰ ਪੁੱਛਣਗੀਆਂ, ਦੁਪੱਟੇ ਇਹਨਾਂ ਦੇ ਨਾਲ ਲੈ ਲਿਓ ਜੀ ਤੁਸੀਂ ਚੰਦੇਰੀ ਦੇ, ਚੰਦੇਰੀ ਕਾਟਨ ਦੇ ਦੁਪੱਟੇ ਲੈ ਲਿਓ ਇਹਨਾਂ ਦੇ ਨਾਲ, ਕਿਉਂਕਿ ਉਹੀ ਦੁਪੱਟੇ ਇਹਨਾਂ ਦੇ ਨਾਲ ਬੈਸਟ ਰਹਿਣਗੇ। ਉਹ ਆਪਣੇ ਕੋਲੇ ਅਵੇਲੇਬਲ ਨੇ, ਲਾਈਨਿੰਗ ਦੇ ਵਿੱਚ ਵੀ ਅਵੇਲੇਬਲ ਨੇਗੇ ਤੇ ਮੈਂ ਉਹਦੇ ਵਿੱਚ ਪਲੇਨ ਦੇ ਵਿੱਚ ਵੀ ਅਵੇਲੇਬਲ ਹੈਗੇ ਨੇਗੇ, ਠੀਕ ਹੈ ਜੀ। ਇਹ ਵਾਲੇ ਕਲਰ ਆ ਗਏ ਜੀ ਮਲ ਚੰਦੇਰੀ ਦੇ ਵਿੱਚ, ਮਲ ਕਾਟਨ ਦੇ ਵਿੱਚ ਸੌਰੀ, ਬਹੁਤ ਸੋਹਣਾ ਹੈਗਾ, ਇਸ ਇਸਟਾ ਕੰਪਨੀ ਦੇ ਰਹਿਣਗੇ ਜੀ, ਠੀਕ ਹੈ। ਮੈਂ ਸੱਚੀ ਵਾਕਈ ਬਾ ਕਮਾਲ ਦੀ ਚੀਜ਼ ਹੈਗੀ ਕਿ ਪਤਾ ਹੀ ਨਹੀਂ ਚੱਲੂਗਾ ਤੁਹਾਨੂੰ ਗਰਮੀ ਦਾ ਵੀ ਇੰਨਾ ਕੁ ਸੋਹਣਾ ਸਟੱਫ ਹੈਗਾ। ਏਸੀ ਸੂਟ ਕਹਿ ਸਕਦੇ ਹਾਂ ਆਪਾਂ ਤਾਂ ਇਹਨਾਂ ਨੂੰ, ਇੰਨੀ ਕੁ ਸੋਹਣੀ ਚੀਜ਼ ਹੈਗੀ ਇਹ, ਬਾ ਕਮਾਲ ਦੀਆਂ ਚੀਜ਼ਾਂ ਨੇ। ਤੇ ਨੈਕਸਟ ਮੈਂ ਦਿਖਾ ਰਹੀ ਹਾਂ ਮਸ਼ਲੀਨ ਦੇ। ਮਸ਼ਲੀਨ ਬਾਰੇ ਵੀ ਤੁਹਾਡੇ ਸਾਰਿਆਂ ਦੇ ਬਹੁਤ ਜ਼ਿਆਦਾ ਮੈਨੂੰ ਕੁਐਰੀ ਸੀਗੀਆਂ ਕਿ ਮਸ਼ਲੀਨ ਦੇ ਸੂਟ ਲੈ ਕੇ ਆਓ। ਇਹ ਆਪਾਂ ਆਲ ਓਵਰ ਤੁਹਾਡੇ ਲਈ ਮਸ਼ਲੀਨ ਦੇ ਸੂਟ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਸੂਟ ਨੇਗੇ ਇਹ ਵੀ ਮਸ਼ਲੀਨ ਦੇ ਜਿਹੜੇ ਤੁਹਾਡੇ ਲਈ ਆਪਾਂ ਲੈ ਕੇ ਆਏ ਆਂਗੇ ਤੇ ਬਹੁਤ ਪਿਆਰੇ ਜਿਹੇ ਸ਼ੇਡ ਨੇਗੇ। ਇਹ ਵੀ ਆਲ ਓਵਰ ਸੂਟ ਰਹਿਣਗੇ। ਇਹਨਾਂ ਨਾਲ ਤੁਸੀਂ ਮਸ਼ਲੀਨ ਦੀਆਂ ਬੋਟਮਾਂ ਲਗਵਾ ਸਕਦੇ ਹੋਗੇ, ਜੇ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਨਾਲ ਮੈਚਿੰਗ ਕਰ ਸਕਦੇ ਹੋ ਮਸ਼ਲੀਨ ਦੀਆਂ ਬੋਟਮਾਂ, ਬਟ ਪ੍ਰਾਈਸ ਸੇਮ ਵਾਂਗੂ ਹੀ ਪਊਗਾ, ਕਿਉਂਕਿ ਆਪਾਂ ਜਿਹੜੀ ਮਸ਼ਲੀਨ ਦੀ ਬੋਟਮ ਉਹ ਡਾਈ ਕਰਵਾ ਕੇ ਹੀ ਦੇਵਾਂਗੇ ਤੁਹਾਨੂੰ। ਤੇ ਜੇ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਮੈਂ ਰੇਟ ਤੁਹਾਨੂੰ ਸ਼ੋਅ ਕਰ ਹੀ ਦਿੱਤਾ ਹੈਗਾ ਫਸਟ ਦਾ, ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਇਹ ਵਾਲੇ ਸੂਟਾਂ ਦਾ, ਠੀਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ ਸਟੱਫ ਹੈਗਾ, ਕਲਰ ਕੰਬੀਨੇਸ਼ਨ ਬਹੁਤ ਹੀ ਅੱਛੇ ਨੇਗੇ। ਤੇ ਜਿਹੜਾ ਵੀ ਕਲਰ ਤੁਹਾਨੂੰ ਅਪੀਲ ਕਰਦਾ ਫਟਾਫਟ ਸਕਰੀਨਸ਼ਾਟ ਲੈ ਲਿਓ ਜੀ ਆਪਣਾ। ਤੇ ਬਾਅਦ 'ਚ ਫਿਰ ਤੁਸੀਂ ਰਹਿ ਜਾਂਦੇ ਹੋ, ਮੈਨੂੰ ਇੰਨੇ ਕੁ ਜ਼ਿਆਦਾ ਮੈਸੇਜ ਟੈਬੀ ਦੇ, ਕਰੇਪ ਦੇ ਆ ਰਹੇ ਨੇਗੇ, ਮਲ ਕਾਟਨ ਦੇ ਆ ਰਹੇ ਨੇ, ਬਾਅਦ 'ਚ ਨਾ ਹੀ ਉਹ ਸੂਟ ਤੁਹਾਨੂੰ ਮਿਲਦੇ ਨਹੀਂ ਹੈਗੇ। ਫਿਰ ਉਹ ਅਸੀਂ ਦੇਖੋ ਹੈ ਨਾ ਕਿੱਥੋਂ ਲੈ ਕੇ ਆਈਏ ਵੀ ਵੀ ਉਹ ਸੇਮ ਪ੍ਰਿੰਟ ਨਹੀਂ ਮਿਲਦੇ। ਪ੍ਰਿੰਟਾਂ ਦਾ ਇਹੀ ਹੁੰਦਾ ਹੈਗਾ ਵੀ ਪ੍ਰਿੰਟ ਨੇ ਜਿਹੜੇ ਉਹ ਸੇਮ ਨਹੀਂ ਮਿਲਦੇ ਹੁੰਦੇ ਹੈਗੇ।
ਲਓ ਜੀ, ਇਹ ਵਾਲੇ, ਇਹ ਐਸ ਕੇ ਦਾ ਆ ਗਿਆ। ਇਹ ਅਲੱਗ-ਅਲੱਗ ਬ੍ਰਾਂਡ ਦੇ ਹੈਗੇ ਨੇ ਸਾਡੇ ਕੋਲੇ, ਬੇਗਾ ਦੇ ਵੀ ਹੈਗੇ ਨੇਗੇ, ਐਸ ਕੇ ਦੇ ਵੀ ਹੈਗੇ ਨੇਗੇ। ਬਹੁਤ ਸੋਹਣੇ ਨੇਗੇ, ਬਹੁਤ ਵਧੀਆ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈਗਾ ਇਹਦਾ, ਪ੍ਰਿੰਟ ਵਾਈਜ਼ ਨਾ ਇਹ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ। ਕਿੰਨਾ ਸੋਹਣਾ ਪ੍ਰਿੰਟ ਹੈਗਾ ਤੇ ਆਲ ਓਵਰ ਸੂਟ ਰਹਿਣਗੇ ਜੀ। ਆਲ ਓਵਰ ਹੀ ਲਿਓ, ਕੋਸ਼ਿਸ਼ ਇਹੀ ਰਹੇ ਕਿ ਆਲ ਓਵਰ ਸੂਟ ਲੈ ਲਿਓ ਤੁਸੀਂ ਮਸ਼ਲੀਨ ਦੇ। ਮਸ਼ਲੀਨ ਨੂੰ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮਸ਼ਲੀਨ ਦਾ, ਹੈ ਨਾ, ਵੀ ਕੀ ਚੀਜ਼ ਹੈਗੀ ਮਸ਼ਲੀਨ। ਤੇ ਮਸ਼ਲੀਨ ਬਾਰੇ ਤਾਂ ਦੱਸਣ ਦੀ ਨੀਡ ਹੀ ਨਹੀਂ ਹੈਗੀ ਆਪਾਂ ਨੂੰ ਵੀ ਮਸ਼ਲੀਨ ਦਾ ਸਟੱਫ ਕਿੱਦਾਂ ਦਾ ਹੁੰਦਾ, ਕਿਉਂਕਿ ਇਹ ਸਟੱਫ ਤੁਸੀਂ ਆਮ ਹੀ ਭੈਣਾਂ ਲੈਂਦੀਆਂ ਨੇਗੀਆਂ, ਪਰ ਇਹ ਬ੍ਰਾਂਡ ਦਾ ਤੇ ਉਹਦਾ ਫਰਕ ਪੈ ਜਾਂਦਾ। ਬ੍ਰਾਂਡ ਦੇ ਅਕੋਰਡਿੰਗ ਆਪਾਂ ਵਧੀਆ ਚੀਜ਼ ਲਵਾਂਗੇ, ਉਹ ਵਧੀਆ ਹੀ ਮਿਲੂਗੀ। ਦੋ ਪੈਸੇ ਵਧੀਆ ਲਾਵਾਂਗੇ ਤਾਂ ਉਹ ਵਧੀਆ ਵਾਲੀ ਚੀਜ਼ ਮਿਲ ਜੂਗੀ, ਘੱਟ ਲਾਵਾਂਗੇ ਤਾਂ ਉਹ ਘਟੀਆ ਵਾਲੀ ਮਿਲ ਜੂਗੀ ਤੇ ਉਹ ਜਲਦੀ ਖਰਾਬ ਹੋ ਜੂਗੀ। ਬਟ ਮਸ਼ਲੀਨ the stuff ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਲਾਈਨਿੰਗ ਇਹਨਾਂ ਤੇ ਲਗਾਉਣੀ ਪਊਗੀ ਤੁਹਾਨੂੰ। ਪਰ ਬਹੁਤ ਸਾਰੀਆਂ ਆਂਟੀਆਂ ਐਵੇਂ ਦੀਆਂ ਹੁੰਦੀਆਂ ਨੇ, ਮਸ਼ਲੀਨ ਤੇ ਲਾਈਨਿੰਗ ਨਹੀਂ ਲਗਵਾਉਂਦੀਆਂ, ਖਰਾਬ ਖਰੂਬ ਇਹਨਾਂ ਦਾ ਕੁਝ ਹੁੰਦਾ ਨਹੀਂ ਹੈਗਾ। ਬਟ ਫਿਰ ਵੀ ਮੈਂ ਇਹੀ ਕਹੂੰਗੀ ਕਿ ਮਸ਼ਲੀਨ ਤੇ ਲਾਈਨਿੰਗ ਜ਼ਰੂਰ ਲਗਵਾ ਲਿਓ ਕਾਟਨ ਦੀ ਸ਼ਰਟ ਤੇ ਤਾਂ ਜ਼ਰੂਰ, ਅਸਲ ਤਾਂ ਬਾਟਮ ਤੇ ਵੀ ਜ਼ਰੂਰੀ ਹੈ ਇਹ ਮਸ਼ਲੀਨ ਤੇ। ਅਸੀਂ ਤਾਂ ਅਸੀਂ ਕਦੇ ਵੀ ਸਟਿਚ ਨਹੀਂ ਕਰਵਾ ਕੇ ਦੇਵਾਂਗੇ ਵਿਦਆਊਟ ਲਾਈਨਿੰਗ ਤੋਂ, ਅਸੀਂ ਲਾਈਨਿੰਗ ਲਗਵਾਵਾਂਗੇ ਲਗਾਵਾਂਗੇ। ਮਸ਼ਲੀਨ ਦਾ ਇਹ ਹੁੰਦਾ ਹੁੰਦਾ ਇਹ ਕਾਟਨ ਬੇਸ ਵਾਂਗੂ ਹੀ, ਪਰ ਇਹਦੇ ਵਿੱਚ ਹਲਕੀ ਹਲਕੀ ਸ਼ਾਈਨਿੰਗ ਹੁੰਦੀ ਹੈ ਮਸ਼ਲੀਨ ਦੇ ਵਿੱਚ। ਇਹਨਾਂ ਦੇ ਨਾਲ ਤੁਸੀਂ ਮਸ਼ਲੀਨ ਦੇ ਦੁਪੱਟੇ ਲਗਵਾ ਸਕਦੇ ਹੋਗੇ। ਲਓ ਜੀ, ਬਿਲਕੁਲ ਲਾਈਟ weight, light ਜਾਂ ਜੇ ਕਿਸੇ ਹੈ ਨਾ ਆਂਟੀ ਬਹੁਤ ਜ਼ਿਆਦਾ ਲਾਈਟ ਪਾਉਂਦੇ ਨੇ ਜਿਹੜੇ, ਆਪਣੀ ਦਾਦੀਆਂ ਦੇ ਲਈ, ਨਾਨੀਆਂ ਦੇ ਲਈ ਆਪਾਂ ਕੁਛ ਇੱਦਾਂ ਦਾ ਲੈ ਸਕਦੇ ਹੈਗੇ ਮਸ਼ਲੀਨ ਦਾ। ਬਹੁਤ ਲਾਈਕ ਕਰਦੇ ਨੇਗੇ ਜਿਹੜੇ ਸਿਆਣੇ ਆਪਣੇ ਹੈਗੇ ਨੇ ਬਜ਼ੁਰਗ ਐਵੇਂ ਦੇ ਸਟੱਫ ਨੂੰ, ਕਿਉਂਕਿ ਸੌਫਟ ਜ਼ਿਆਦਾ ਹੁੰਦਾ ਹੈਗਾ, ਬਹੁਤ ਜ਼ਿਆਦਾ ਸੌਫਟ ਹੁੰਦਾ ਹੈਗਾ, ਐਕਸਟਰਾ ਸੌਫਟਨੈਸ ਹੁੰਦੀ ਹੈ ਇਹਦੇ ਵਿੱਚ। ਤੇ ਇੰਨੇ ਕੁ ਜ਼ਿਆਦਾ ਸੋਹਣੇ ਇਹਨਾਂ ਦੇ ਜਿਹੜੇ ਕਲਰ ਨੇਗੇ, ਪ੍ਰਿੰਟ ਨੇ ਬਹੁਤ ਸੋਹਣੇ ਨੇ। ਮਸਟਰਡ ਦੇ ਵਿੱਚ ਆ ਗਿਆ ਜੀ ਤੇ ਬਲੈਕ ਵੀ ਆ ਗਿਆ, ਬਹੁਤ ਸੋਹਣੇ ਕਲਰ ਆ ਗਏ ਜੀ ਇਹਦੇ ਵਿੱਚ। ਇਹ ਬਲੈਕ ਕਲਰ ਆ ਗਿਆ ਜੀ, ਬਹੁਤ ਸੋਹਣੇ ਕਲਰ ਨੇ। ਇਹ ਮਸ਼ਲੀਨ ਦੇ ਸੂਟ ਰਹਿਣ ਵਾਲੇ ਨੇ ਜੀ, ਮਸ਼ਲੀਨ ਕਾਟਨ ਦੇ ਸੂਟ ਨੇ ਜੀ ਇਹ, ਬਹੁਤ ਹੀ ਜ਼ਿਆਦਾ ਵਧੀਆ। ਤੇ ਸਤਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈਗਾ ਆਲ ਓਵਰ ਸੂਟਾਂ ਦਾ। ਮੈਚਿੰਗ ਕਰਵਾਉਂਗੇ ਸੇਮ ਵਾਂਗੂ ਹੀ ਪਊਗਾ, ਕਿਉਂਕਿ ਸਾਨੂੰ ਡਾਈ ਕਰਵਾ ਕੇ ਹੀ ਦੇਣੀਆਂ ਪੈਣਗੀਆਂ ਮਸ਼ਲੀਨ ਦੀਆਂ। ਹਾਂ, ਕਲਰ ਅਸੀਂ ਕੋਸ਼ਿਸ਼ ਕਰਾਂਗੇ, ਜੇ ਸਾਨੂੰ ਅੱਗੇ ਮਸ਼ਲੀਨ ਦੇ ਕਲਰ ਮਿਲ ਗਏ ਤਾਂ ਆਪਾਂ ਲਿਆ ਕੇ ਰੱਖਾਂਗੇ ਜ਼ਰੂਰ ਪਲੇਨ ਦੇ ਵਿੱਚ, ਤਾਂ ਜੋ ਤੁਹਾਨੂੰ ਅਸੀਂ ਐਡਜਸਟ ਕਰ ਸਕੀਏ। ਜੇ ਆਪਾਂ ਕਰੇਪ ਦੀ ਲਗਾਉਂਦੇ ਹਾਂ ਤਾਂ ਕੋਈ ਫਾਇਦਾ ਨਹੀਂ, ਫਿਰ ਉਹ ਗਰਮੀ 'ਚ ਨਹੀਂ ਪੈਣੇ ਹੈਗੇ। ਇਹ ਮਸ਼ਲੀਨ ਦੇ ਤੁਸੀਂ ਐਦਾਂ ਹੀ ਬਣਾ ਸਕਦੇ ਹੋ। ਮੈਂ ਕਲਰ ਦੁਬਾਰਾ ਰਿਪੀਟ ਕਰ ਦਿੰਦੀ ਹਾਂ ਜੀ, ਸਤਾਰਾਂ ਸੌ ਰੁਪਏ ਇਹਨਾਂ ਦਾ ਜਿਹੜਾ ਪ੍ਰਾਈਸ ਰਹੂਗਾ, ਸਤਾਰਾਂ ਸੌ ਰੁਪਏ ਰਹੂਗਾ ਜੀ ਆਲ ਓਵਰ ਸੂਟ ਦਾ, ਪੰਜ ਮੀਟਰ ਦਾ, ਪੰਜ ਮੀਟਰ ਦੀ ਕੱਟ ਹੁੰਦੀ ਹੈ ਜੀ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ ਉਹ ਪਲੇਸ ਕਰਨਾ ਹੈਗਾ, ਠੀਕ ਹੈ ਜੀ। ਬਹੁਤ ਸੋਹਣੇ ਸੂਟ ਨੇਗੇ, ਬਹੁਤ ਪਿਆਰੇ ਸੂਟ ਨੇ। ਐਦਾਂ ਦੇ ਸੂਟ ਲੈਣ ਦੇ ਲਈ ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋਗੇ। ਸਾਡਾ ਨੰਬਰ ਹੈਗਾ nine two five three one one five zero three six, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਨਾ। ਅੱਜ ਆਪਾਂ ਬਿਲਕੁਲ ਕਲੋਜ਼ ਤੋਂ ਵੀਡੀਓ ਬਣਾਈ ਹੈ। ਭੈਣਾਂ ਦੀ ਮੈਨੂੰ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਜੀ, ਜਿੱਦਾਂ ਨਾ ਐਦਾਂ ਦੇ ਪ੍ਰਿੰਟ ਨੇਗੇ, ਇਹਨਾਂ ਤੇ ਤੁਸੀਂ ਇੰਬੋਰਡਰੀ ਵੀ ਕਰਵਾ ਸਕਦੇ ਹੋ, ਹਲਕੀ ਫੁਲਕਾ ਕੱਟ ਵਰਕ ਕਰਵਾਤਾ, ਕੋਈ ਬੇਲ ਪਵਾ ਲਈ, ਤੇ ਬਹੁਤ ਸੋਹਣੇ ਇੰਬੋਰਡਰੀ, ਕਿਉਂਕਿ ਇਹ ਕਲਰ ਹੀ ਆਪਾਂ ਇਦਾਂ ਦੇ ਲੈ ਕੇ ਆਏ ਆ ਸਾਰੇ ਕਿ ਇਹਨਾਂ ਤੇ ਇੰਬੋਰਡਰੀ ਵੀ ਸੋਹਣੀ ਲੱਗੂਗੀ। ਥੋੜੇ ਜਿਹੇ ਕਿਵੇਂ ਆਪਾਂ ਆਉਣ ਜਾਣ ਦੇ ਵਿੱਚ ਕਿਤੇ ਜਾਣਾ ਹੁੰਦਾ ਗਰਮੀ ਦੇ ਵਿੱਚ, ਕਾਟਨ ਦਾ ਸੂਟ ਦੋ ਵਾਰੀਆਂ 'ਚ ਹੀ ਜਾਂਦਾ ਹੈਗਾ, ਪਰ ਇਹ ਚੀਜ਼ਾਂ ਨੇ ਜਿਹੜੀਆਂ ਐਜ਼ it is ਹੀ ਰਹਿੰਦੀਆਂ ਨੇਗੀਆਂ, ਇੰਨੇ ਕੁ ਸੋਹਣੇ ਪ੍ਰਿੰਟ ਨੇ। ਤੇ ਜਿਹੜੇ ਮੈਂ ਇਹ ਸੂਟ ਦਿਖਾਏ ਨੇ ਤੁਹਾਨੂੰ ਕਾਟਨ ਦੇ, ਜਿਹੜੇ ਮਲ ਕਾਟਨ ਦੇ ਦਿਖਾਏ ਨੇਗੇ, ਇਹਨਾਂ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ ਆਲ ਓਵਰ ਦਾ, ਠੀਕ ਹੈ ਜੀ। ਇਸਟਾ ਦੇ ਰਹਿਣਗੇ ਜੀ ਇਹ, ਤੇ ਇਹਨਾਂ ਦਾ ਪ੍ਰਾਈਸ ਰਹੂਗਾ ਜੀ ਅਠਾਰਾਂ ਸੌ ਰੁਪਏ ਆਲ ਓਵਰ ਸੂਟਾਂ ਦਾ, ਉਹਨਾਂ ਦਾ ਰਹੂਗਾ ਜੀ ਸਤਾਰਾਂ ਸੌ ਰੁਪਏ। ਇਹ ਅੱਜ ਦੇ ਆਪਣੇ ਸੂਟ ਨੇ ਜੀ, ਫਟਾਫਟ ਸਕਰੀਨਸ਼ਾਟ ਲਿਓ, ਕਿਉਂਕਿ ਆਪਣੇ ਕੋਲੇ ਜਿਹੜਾ ਸਟਾਕ ਬੇਸ਼ੱਕ ਆਪਾਂ ਥੋੜਾ ਜਿਹਾ ਘੱਟ ਰੱਖਦੇ ਹਾਂ ਪਰ ਵਧੀਆ ਰੱਖਦੇ ਆਂਗੇ, ਸੋਹਣਾ ਰੱਖਦੇ ਆਂਗੇ, ਘੱਟ ਲੈ ਕੇ ਆਉਂਦੇ ਹਾਂ ਪਰ ਵਧੀਆ ਲੈ ਕੇ ਆਉਂਦੇ ਹਾਂ, ਤਾਂ ਜੋ ਤੁਹਾਨੂੰ ਸਾਰਿਆਂ ਨੂੰ ਪਸੰਦ ਵੀ ਬਹੁਤ ਆ ਰਿਹਾ ਜੀ। ਤੁਹਾਨੂੰ ਸਾਰਿਆਂ ਨੂੰ ਇਹ ਗੱਲ ਨਹੀਂ ਹੈਗੀ ਵੀ ਪਸੰਦ ਨਹੀਂ ਆ ਰਿਹਾ ਹੈਗਾ, ਤਾਂ ਹੀ ਨਵੇਂ ਤੋਂ ਨਵਾਂ ਸਟਾਕ ਆਪਾਂ ਲੈ ਕੇ ਆ ਰਹੇ ਹਾਂਗੇ। ਬਹੁਤ ਸੋਹਣੀਆਂ ਚੀਜ਼ਾਂ ਨੇਗੀਆਂ, ਫਟਾਫਟ ਆਪਣਾ ਆਰਡਰ ਹੈ ਉਹ ਪਲੇਸ ਕਰਨਾ ਹੈ ਜੀ। Thank you.